ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Khalsa Cloth House, ਪਿੰਡ ਖਡਿਆਲ, ਡਿਸਟ੍ਰਿਕਟ ਸੰਗਰੂਰ, ਸੁਨਾਮ ਸ਼ਹਿਰ ਦੇ ਬਿਲਕੁਲ ਨਾਲ ਪਿੰਡ ਖਡਿਆਲ ਆਪਣਾ। ਬਹੁਤ ਸੋਹਣੇ ਸੋਹਣੇ ਵੀਡੀਓ ਆਪਾਂ ਬਾਈ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਆ। ਜੇਕਰ ਤੁਸੀਂ ਵੀ ਨਵੇਂ ਸੂਟ ਡੇਲੀ ਨਵੀਂ ਨਵੀਂ ਵੈਰਾਈਟੀ ਵੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਜਿਹੜੀ ਵੈਰਾਈਟੀ ਲੈ ਕੇ ਆਇਆ ਤੁਹਾਡੇ ਵਾਸਤੇ ਵੀ ਬਹੁਤ ਖਾਸ ਹੈ ਇਹ। ਜਿਹੜੇ ਭੈਣ ਭਰਾਵਾਂ ਨੂੰ ਪਤਾ ਬ੍ਰਾਂਡਾਂ ਬਾਰੇ, ਉਹ ਇਹ ਚੀਜ਼ ਨੂੰ ਜ਼ਰੂਰ ਸਮਝਣਗੇ। ਲਓ ਜੀ, ਪਹਿਲਾਂ ਸੂਟ ਤੇ ਮਰਵਾ ਦਿਓ ਨਜ਼ਰ ਇੱਕ। ਤਮੰਨਾ ਬ੍ਰਾਂਡ ਦੇ ਸੂਟ ਰਹਿਣ ਵਾਲੇ ਨੇ ਜੀ, ਨਿਗਾਹ ਮਰਵਾ ਦਿਓ। ਲਓ, ਓਰੀਜਨਲ ਤਮੰਨਾ। ਲਓ, ਆਹ ਦੇਖ ਲਓ ਜੀ ਟੈਗ। ਠੀਕ ਹੈ, ਸਭ ਤੋਂ ਫਸਟ ਤੇ ਦਿਖਾਤਾ ਸੀ ਨੇ। ਸਾਰੇ ਸੂਟ ਜਿੰਨੇ ਵੀ ਦਿਖਾਵਾਂਗੇ ਤਮੰਨਾ ਬ੍ਰਾਂਡ ਦੇ ਹੋਣਗੇ, ਬਿਲਕੁਲ ਓਰੀਜਨਲ ਪੀਸ ਹੋਣਗੇ। ਲਓ ਜੀ, ਫਰੰਟ ਦੇਖੋ, ਬਲੈਕ ਕਲਰ ਦੇ ਉੱਪਰ ਆਉਣਗੇ ਬਾਜੂ। ਸਾਰਾ ਚੰਗੀ ਤਰ੍ਹਾਂ ਇੱਕ ਵਾਰੀ ਦੂਰੋਂ ਵੀ ਦਿਖਾ ਦਿਓ ਸੂਟ ਦੀ ਲੁੱਕ ਬਸ। ਠੀਕ ਹੈ ਜੀ, ਇਹ ਵਾਲਾ ਰਹਿਣ ਵਾਲਾ ਸੂਟ ਇਸ ਤਰ੍ਹਾਂ ਦੇ। ਦੁਪੱਟਾ ਵੀ ਤੁਸੀਂ ਦੇਖ ਲਿਓ, ਬਾ ਕਮਾਲ। ਲਓ ਜੀ, ਤਮੰਨਾ ਬ੍ਰਾਂਡ ਵੈਸੇ ਦੱਸਣ ਦੀ ਲੋੜ ਨਹੀਂ, ਜਿਹੜੇ ਭੈਣ ਭਰਾ ਵਰਤਦੇ ਉਹਨਾਂ ਨੂੰ ਪਤਾ ਹੈ। ਕੋਈ ਕੰਪਰੋਮਾਈਜ਼ ਨਹੀਂ ਕਿਸੇ ਵੀ ਤਰ੍ਹਾਂ ਦਾ ਕੁਆਲਿਟੀ ਨਾਲ, ਕਲਰ ਮੈਚਿੰਗਾਂ ਨਾਲ। ਲਓ ਜੀ, ਨਵੀਂ ਤੋਂ ਨਵੀਂ ਡਿਜ਼ਾਈਨਿੰਗ ਨਾਲ ਇਹਦਾ ਦੁਪੱਟਾ ਆ ਗਿਆ, ਬਹੁਤ ਸੋਹਣਾ ਦੁਪੱਟਾ। ਇਹ ਸੂਟ ਤੁਸੀਂ ਸਾਡੇ ਤੋਂ ਘਰੇ ਬੈਠੇ ਵੀ ਆਰਡਰ ਕਰ ਸਕਦੇ ਹੋ, ਜਿੱਥੋਂ ਮਰਜ਼ੀ ਤੁਸੀਂ ਵੀਡੀਓ ਦੇਖ ਰਹੇ ਹੋਵੋ। ਆਪਾਂ ਸ਼ਿਪਿੰਗ ਕਰਦੇ ਹਾਂ ਹਰ ਜਗ੍ਹਾ ਦੀ, ਜਿੱਥੇ ਤੁਸੀਂ ਕਹੋਗੇ ਉੱਥੇ ਸੂਟ ਤੁਹਾਨੂੰ ਮਿਲ ਜਾਣਗੇ, ਪਰ ਉਹਦੇ ਵਿੱਚ ਕੋਡ ਅਵੇਲੇਬਲ ਨਹੀਂ ਹੈ। ਪੇਮੈਂਟ ਪਹਿਲਾਂ ਹੋਊਗੀ ਤੇ ਬਾਅਦ ਦੇ ਵਿੱਚ ਸੂਟ ਭੇਜੇ ਜਾਣਗੇ। ਠੀਕ ਹੈ ਜੀ, ਵੀਡੀਓ ਦੇਖੋ ਤੇ ਵੀਡੀਓ ਦੇ ਨੀਚੇ ਆਪਣਾ ਨੰਬਰ ਚੱਲ ਰਿਹਾ ਹੈ, ਐਡਰੈਸ ਵੀ ਉਹਦੇ ਵਿੱਚ ਦਿੱਤਾ ਹੋਇਆ। ਐਡਰੈਸ ਤੇ ਆ ਕੇ ਖਰੀਦਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਆ ਸਕਦੇ ਹੋ, ਜੇਕਰ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਵੀ ਆਰਡਰ ਕਰ ਸਕਦੇ ਹੋ। ਨੀਚੇ Khalsa Cloth House, ਪਿੰਡ ਖਡਿਆਲ, ਡਿਸਟ੍ਰਿਕਟ ਸੰਗਰੂਰ। ਠੀਕ ਹੈ ਜੀ, ਅਗਲੇ ਪੀਸ ਦੇਖੋ, ਬਹੁਤ ਸੋਹਣਾ ਅਗਲਾ ਪੀਸ ਵੀ। ਇੱਕ ਦੋ ਪੀਸ ਖੋਲ ਕੇ ਦਿਖਾਵਾਂਗੇ, ਬਾਕੀ ਐਵੇਂ ਹੀ ਆਪਾਂ ਤੁਹਾਨੂੰ ਕਲਰ ਲਗਾਵਾਂਗੇ। ਤੁਸੀਂ ਸਿਲੈਕਟ ਕਰਨਾ, ਸਕਰੀਨਸ਼ਾਟ ਲੈਣਾ, ਜਿਹੜਾ ਵੀ ਸੂਟ ਪਸੰਦ ਆਵੇ ਸਾਨੂੰ ਤੁਸੀਂ ਆਰਡਰ ਕਰਿਓ। ਲਓ ਜੀ, ਬਹੁਤ ਸੋਹਣੇ ਲੇਟੈਸਟ ਪੀਸ ਨੇ ਜੀ, ਤੁਸੀਂ ਆਪ ਕਹੋਗੇ। ਦੇਖੋ ਬਾਜੂ ਆ ਗਿਆ, ਫਰੰਟ ਆ ਦਿਖਾਓ ਜੀ, ਫਰੰਟ ਦਾ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਲਓ, ਨੀਚੇ ਘੇਰੇ ਦਾ ਵੀ ਦਿਖਾ ਦਿਓ, ਆਹ ਵਾਲਾ ਆ ਗਿਆ ਡਿਜ਼ਾਈਨ ਘੇਰੇ ਤੇ।
ਸੇਮ ਬੈਕ, ਲਓ ਜੀ, same he print back and front. ਇੰਨਾ ਸੋਹਣਾ ਕੱਪੜਾ ਹੋਊਗਾ ਨਾ, ਤੁਸੀਂ ਆਪ ਕਹੋਗੇ ਵੀ ਬਾ ਕਮਾਲ ਬਾਈ ਜੀ, ਤੁਸੀਂ ਨੇ ਬਿਲਕੁਲ ਹੀ ਜੈਨੂਅਨ ਪ੍ਰਾਈਸ ਦੇ ਉੱਪਰ ਸਾਨੂੰ ਇਸ ਤਰ੍ਹਾਂ ਚੀਜ਼ਾਂ ਦੇ ਦਿੱਤੀਆਂ, ਜਿਹੜੀਆਂ ਇਹ ਮਾਰਕੀਟ ਦੇ ਵਿੱਚ ਤਕਰੀਬਨ ਇਹ ਡਬਲ ਟ੍ਰਿਪਲ ਪ੍ਰਾਈਸ ਤੇ ਵਿਕਦੀਆਂ। ਲਓ ਜੀ, ਆਹ ਦੁਪੱਟਾ ਦਿਖਾ ਦਿਓ, ਫਲਾਵਰ ਪੂਰੇ ਵੱਡੇ ਕੱਟ ਦੇ ਢਾਈ ਢਾਈ ਮੀਟਰ ਦੇ ਦੁਪੱਟੇ ਨਾਲ, ਬਹੁਤ ਹੀ ਫੈਂਸੀ ਆਈਟਮ ਆ, ਤਮੰਨਾ ਬ੍ਰਾਂਡ। ਹੁਣ ਆਪਾਂ ਇਹਦੇ ਇੱਕ ਇੱਕ ਕਰਕੇ ਜੀ ਕਲਰ ਲਗਾਵਾਂਗੇ, ਠੀਕ ਹੈ। ਤੁਹਾਨੂੰ ਜਿਹੜਾ ਵੀ ਕਲਰ ਪਸੰਦ ਆਵੇ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ। ਲਓ ਜੀ, ਦਿਖਾਓ ਦੂਸਰਾ colour yellow, peach colour. Brand ਇੱਕ ਵਾਰੀ ਫਿਰ ਕੱਲੇ ਕੱਲੇ ਸੂਟ ਦੇ ਉੱਪਰ ਟੈਗ ਆਉਣਾ। ਤਮੰਨਾ ਓਰੀਜਨਲ ਬ੍ਰਾਂਡ ਰਹਿਣ ਵਾਲਾ ਹੈ, ਓਰੀਜਨਲ ਹੀ ਰਹਿੰਦਾ ਆਪਣਾ ਸਾਰਾ ਕੱਪੜਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਤੇ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਭੈਣ ਭਰਾਵਾਂ ਦਾ ਫਾਇਦਾ ਹੋ ਸਕੇ ਜਿਹੜੇ ਆਪਣੀ ਵੀਡੀਓ ਨੂੰ ਦੇਖ ਰਹੇ ਹੈ। ਲਓ ਜੀ, ਆਹ ਵਾਲਾ ਪੀਸ ਵੀ ਬਹੁਤ ਸੋਹਣਾ ਬਣਿਆ ਹੋਇਆ, ਦੇਖੋ ਜੀ। ਆਹ ਇਹਦਾ ਦੁਪੱਟਾ ਰਹਿਣ ਵਾਲਾ, ਦੇਖੋ ਇੱਦਾਂ ਸੇਮ ਐਜ਼ ਇਹ ਵਾਲਾ ਕਲਰ ਆ ਜਾਊਗਾ। ਆ ਰਿਹਾ ਕਲਰ ਲਿਫਾਫੇ ਦੇ ਵਿੱਚ, ਦੇਖੋ ਬਹੁਤ ਸੋਹਣਾ ਪੀਸ ਹੈ। ਆਹ ਵਾਲਾ ਡਿਜ਼ਾਈਨ ਇਹ ਬਹੁਤ ਫੇਮਸ ਡਿਜ਼ਾਈਨ ਹੈ, ਬਹੁਤ ਸੋਹਣਾ ਕੱਪੜਾ ਤਮੰਨਾ ਦਾ, ਬਿਲਕੁਲ ਹੀ ਬ੍ਰਾਂਡ। ਜਿੱਥੇ ਬੈਠੇ ਤੁਸੀਂ ਮਰਜ਼ੀ ਸਾਨੂੰ ਆਰਡਰ ਕਰ ਦਿਓ। ਆਪਣੀ ਦੁਕਾਨ ਪਿੰਡ ਖਡਿਆਲ KHALSA CLOTH HOUSE, ਪਿੰਡ ਦੇ ਵਿੱਚ ਹੀ ਆਪਣਾ ਕੰਮ ਹੈ, ਤਾਂ ਕਰਕੇ ਆਪਣੇ ਹਰ ਚੀਜ਼ ਦੇ ਰੇਟ ਵੀ ਜੈਨੂਅਨ ਨੇ ਤੇ ਵੈਰਾਈਟੀ ਵੀ ਬਿਲਕੁਲ ਹੀ ਟੌਪ ਦੀ ਮਿਲੂਗੀ ਤੁਹਾਨੂੰ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।